ਕੋਜ਼ ਦੱਸਿਆ, ਜਿਹੜਾ ਕਨਵਰਜ਼ਨ ਦੱਸਿਆ।
ਓਕੇ।
ਵੀ ਉਹ ਝਟਕਾ ਲਾਇਆ ਗਿਆ ਉਹਨੂੰ, ਉਹ ਝਟਕਾ ਸਹਿ ਨਹੀਂ ਹੋਇਆ, ਉਹਦੇ ਨਾਲ ਹਾਰਟ ਫੇਲਿਅਰ ਹੋ ਗਿਆ।
ਤੋ ਬੱਚੇ
ਕਿਉਂਕਿ ਜਦੋਂ ਘਰੇ ਗਏ, ਕੋਈ ਨਿਸ਼ਾਨ ਨਹੀਂ ਸੀ ਉਹਨਾਂ ਦੇ।
ਓਕੇ।
ਪਰ ਜਦੋਂ ਦੇਖਿਆ, ਜਦੋਂ ਐਕਸੀਡੈਂਟ ਹੋਣ ਤੋਂ ਬਾਅਦ ਨਿਸ਼ਾਨ ਉਹਨਾਂ ਦੇ ਇਸ ਥਾਂ ਤੇ ਨਿਸ਼ਾਨ ਹੈ, ਸਿਰ ਤੇ ਨਿਸ਼ਾਨ ਹੈ, ਪੈਰਾਂ ਤੇ ਜਿਵੇਂ ਕਿਸੇ ਚੀਜ਼ ਨਾਲ ਮਾਰਿਆ ਹੁੰਦਾ ਹੈ, ਡੰਡੇ ਦੇ ਜਿਵੇਂ ਲਾਲ ਲਾਲ ਉਸ ਤਰ੍ਹਾਂ ਦੇ ਨਿਸ਼ਾਨ ਨੇ, ਛਾਲੇ ਬੜੇ ਵੱਡੇ ਵੱਡੇ ਵੱਡੇ, ਬੈਕ ਤੇ ਨਿਸ਼ਾਨ ਹੈ ਰੈੱਡ ਰੈੱਡ, ਜਿਵੇਂ ਵੀ ਬਹੁਤ ਬੁਰੀ ਤਰ੍ਹਾਂ ਮਾਰਿਆ ਹੁੰਦਾ।
ਪੈਰਾਂ ਦੇ ਨਿਸ਼ਾਨ ਹੈ, ਜਿਵੇਂ ਵਾਲਾਂ ਤੋਂ ਫੜ ਕੇ ਘੜੀਸਿਆ ਗਿਆ ਹੁੰਦਾ ਹੈ। ਪੱਤਿਆਂ ਦੇ ਵਿੱਚ, ਵਾਲਾਂ ਦੇ ਵਿੱਚ ਪੱਤੇ ਫਸੇ ਹੋਏ ਸੀਗੇ, ਜਿਵੇਂ ਚਾਰ ਚਾਰ ਬੰਦੇ ਵਾਲਾਂ ਤੋਂ ਫੜ ਕੇ ਘੜੀਸਦੇ ਆ, ਇਸ ਤਰ੍ਹਾਂ ਉਹਦੀ ਪਿੱਠ ਤੇ ਪਿੱਛੇ ਰੈਡਨੈਸ ਸੀ ਬਹੁਤ ਜ਼ਿਆਦਾ।
ਉਹਨਾਂ ਦੀ ਪੱਗ ਬੰਨੀ ਸੀ, ਪੱਗ ਦੀ ਵੀ ਤਹਿ ਲੱਗੀ ਹੋਈ ਸੀ। ਸਰ, ਸਿੱਖੀਜ਼ਮ ਦਾ ਵੀ ਬਿਲਕੁਲ ਮਜ਼ਾਕ ਬਣਾਇਆ ਇਹਨਾਂ ਨੇ।
ਪੱਗ ਪੱਗ ਦੀ
ਸਿੱਖੀ ਦਾ ਮਜ਼ਾਕ ਉਡਾਇਆ।
ਪੱਗ ਇੱਕ ਸਾਡੀ ਸ਼ਾਨ ਹੁੰਦੀ ਹੈ, ਸਾਡੀ
ਪੱਗ ਜੇ ਸਾਡੀ ਲੈਂਦੀ ਹੈ ਤਾਂ ਪੌਣੀ ਦੀ ਪੌਣੀ ਕੀਤੀ ਰਹਿੰਦੀ ਹੈ, ਪਰ ਉਹ ਦੁਬਾਰਾ
ਜੀ।
ਪੱਗ ਨਾਲ ਗਲਾ ਘੁੱਟਿਆ ਗਿਆ।
ਤੈਅ ਕਰਕੇ ਗੱਡੀ ਦੇ ਵਿੱਚ ਰੱਖੀ ਗਈ ਹੈ, ਦੁਬਾਰਾ
ਅੱਛਾ, ਪੱਗ ਤੈਅ ਕਰਕੇ ਰੱਖੀ
ਉਹ
ਤੈਅ ਕਰਕੇ ਰੱਖੀ ਗਈ ਹੈ
ਗਈ।
ਉਸ 'ਚ ਆਇਆ ਕਿ ਦੱਬਿਆ ਗਿਆ, ਗਲਾ ਵੀ ਦੱਬਿਆ ਗਿਆ, ਤੇ ਜਿਸ ਤਰ੍ਹਾਂ ਦੇ ਨਿਸ਼ਾਨ ਹੈ ਉਹ ਉਸ ਤਰ੍ਹਾਂ ਅਸੀਂ ਮਤਲਬ ਇਹ ਲਗਾ ਰਹੇ ਹਾਂ ਕਿ ਸ਼ਾਇਦ ਪੱਗ ਦਾ ਹੀ ਨਿਸ਼ਾਨ ਹੈ ਉਹ,
ਦੁਬਾਰਾ।
ਪਰ ਨਾਲ ਲੁੱਟਿਆ
ਕਿਉਂਕਿ ਪੱਗ ਦਾ ਪੱਗ ਦਾ ਵੀ ਮਜ਼ਾਕ ਬਣਾਇਆ ਇਹਨਾਂ ਨੇ।
ਪੱਗ ਦਾ ਵੀ ਮਿਸਯੂਜ਼ ਕੀਤਾ ਗਿਆ ਇਹਨਾਂ ਨੂੰ।
ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਸਜ਼ਾ ਵੱਧ ਤੋਂ ਵੱਧ ਮਿਲਣੀ ਚਾਹੀਦੀ ਹੈ।
ਤਾਂ ਇਹ ਕੱਲ ਹੁਣ ਤੁਹਾਡੇ ਕੋਲ ਕੌਣ ਆਇਆ ਸੀ ਜੀ ਬਾਕੀ ਮੈਂਬਰ?
ਇਹ ਰਾਤੀ ਮੇਰੇ ਕੋਲ ਆਇਆ ਜੀ 10
10 ਵਜੇ ਤੋਂ ਬਾਅਦ ਹੀ ਆਇਆ, ਬਾਅਦ ਹੀ ਆਇਆ।
10 10, 10, ਹਾਂ, 10 ਵਜੇ ਤੋਂ ਬਾਅਦ ਆਏ।
ਤੇ ਉਸ ਤੋਂ ਬਾਅਦ ਇਹ ਨਾਮਜ਼ਦ ਕਰਕੇ ਗਏ ਬਾਕੀ ਮੈਂਬਰ?
ਹਾਂ, ਉਸ ਤੋਂ ਬਾਅਦ ਜੀ। ਕੱਲ੍ਹ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਸੀ ਕੋਈ।
ਤੇ ਅੱਜ
ਕੱਲ੍ਹ ਤੱਕ ਕੁਛ ਨਹੀਂ ਕੀਤਾ ਉਹਨਾਂ ਨੇ।
ਓਕੇ।
ਬਿਲਕੁਲ।
ਪੋਸਟਮਾਰਟਮ ਤੋਂ ਬਾਅਦ ਸ਼ੁਰੂ ਹੋਇਆ।
ਤੇ ਅੱਜ, ਹਾਂਜੀ।
ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਉਹਨਾਂ ਨੇ ਚੱਕਿਆ, ਉਹਨਾਂ ਨੂੰ ਪਤਾ ਲੱਗਿਆ ਵੀ ਇਹ ਕੰਮ ਤਾਂ ਖਰਾਬ ਹੋ ਗਿਆ, ਵੀ ਅਸੀਂ ਗਲਤੀ ਤਾਂ ਕਰ ਬੈਠੇ, ਪਰ ਉਹਨੂੰ ਸਜ਼ਾ ਵੀ ਤਾਂ ਭੁਗਤੋਗੇ ਫਿਰ ਤੁਸੀਂ।
ਜੀ। ਓਕੇ। ਜੀ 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 ਜੀ।
ਇਹ ਅਸੀਂ ਵੀ ਡਿਮਾਂਡ ਕਰਦੇ ਹਾਂ ਵੀ ਮੰਗ ਇਹ ਹੈ ਜੀ, ਬੇਸ਼ੱਕ ਤੁਸੀਂ ਇਹ ਕਾਰਵਾਈ ਕਰਨੀ ਹੈ ਕਰੋ, ਪਰ ਨਜਾਇਜ਼ ਪੁੱਤ ਨਾ ਮਾਰੋ ਕਿਸੇ ਦੇ।
ਤਾਂ ਹੁਣ ਇਨਸਾਫ।
ਫਿਰ ਤੁਸੀਂ ਤਾਂ ਉਹਨਾਂ ਨੂੰ ਕਹਿ ਵੀ ਜਿੰਨਾ ਤੁਸੀਂ ਮਾਰੋਗੇ ਫੀਤੀਆਂ ਤੁਹਾਡੀਆਂ ਵੱਧ
ਹੂੰ।
ਜੋ ਅਸਲੀ ਗੁਨੇਗਾਰ ਹੈ, ਤੁਸੀਂ ਉਹਨਾਂ ਨੂੰ ਫੜੋ।
ਜਾਣਗੀਆਂ। ਉਸ ਲਾਲਚ 'ਚ ਅਸਲੀ ਗੁਨਾਹਗਾਰਾਂ ਨੂੰ ਫੜੋ ਤੁਸੀਂ ਜੇ ਫੜਦੇ ਹੋ ਤਾਂ।
ਜੇ ਤੁਹਾਡੇ ਕੋਲ ਨਸ਼ਾ ਮਿਲਦਾ, ਤੁਸੀਂ ਪ੍ਰੂਫ ਦਿਖਾਓ ਕਿ ਕਿਉਂ ਫੜਿਆ ਉਹਨਾਂ ਨੂੰ। ਉਹਨਾਂ ਕੋਲ ਕੋਈ ਨਸ਼ਾ ਸੀ? ਉਹਨਾਂ ਦੇ ਫੋਰੈਂਸਿਕ ਜਾਂਚ ਹੋਈ, ਉਹਨਾਂ ਦੀ ਬਾਡੀ 'ਚ ਵੀ ਕੋਈ ਨਸ਼ੇ ਦੀ ਕੋਈ ਮਾਤਰਾ ਨਹੀਂ ਮਿਲੀ, ਕੁਛ ਵੀ ਨਹੀਂ ਸੀ, ਉਹਨਾਂ ਨੇ ਕੁਛ ਵੀ ਨਹੀਂ ਕੀਤਾ ਹੋਇਆ। 5:30 ਮੇਰੀ ਗੱਲ ਹੋਈ ਹੈ, ਕਹਿੰਦੇ ਨੈਂਸੀ ਤੂੰ ਬਸ ਚਾਹ ਰੱਖ, ਮੈਂ ਆ ਗਿਆ। ਮੈਨੂੰ ਕੀ ਪਤਾ ਸੀ ਚਾਹ ਪੀਣੀ ਸੀ।
ਇਹ ਤਾਂ ਨਸ਼ੇ ਦਾ ਬਹਾਨਾ ਲਾ ਕੇ ਮਰਡਰ ਹੈ ਜੀ, ਬਣਾਇਆ ਗਿਆ ਸਾਡਾ।
ਮੇਰੇ ਬੱਚੇ ਦਾ ਕਤਲ ਹੋਇਆ ਜੀ, ਕਤਲ ਹੋਇਆ, ਕਤਲ ਕੀਤਾ ਗਿਆ ਮੇਰੇ ਬੱਚੇ ਨੂੰ।
ਕਾਰ ਦਾ ਸ਼ੀਸ਼ਾ ਤੋੜਿਆ ਗਿਆ। ਇਹ ਕਤਲ ਹੈ।
ਮੇਰਾ ਬੱਚਾ ਰੂਟੀਨ 'ਚ ਡਿਊਟੀ ਜਾਂਦਾ ਸੀ, ਸਾਲ ਭਰ ਉਹ ਬਰਨਾਲਾ ਵੀ YS college job ਕਰਕੇ ਆਇਆ, ਆਪਦਾ ਵੀ ਇੰਸਟੀਚਿਊਟ ਸੀ ਉਹਦਾ।
ਸਾਨੂੰ 2 ਦਿਨ ਪਹਿਲਾਂ ਇੱਕ ਰੁਕਾ ਮੌਸੂਲ ਹੋਇਆ ਸੀਗਾ, ਜਿਸ ਦੇ ਵਿੱਚ ਇੱਕ ਨਰਿੰਦਰਦੀਪ ਸਿੰਘ ਨਾਮ ਦਾ ਵਿਅਕਤੀ ਹੈ, ਜੋ ਕਿ ਓਮੈਕਸ ਸਿਟੀ ਬਠਿੰਡਾ ਦਾ ਰਹਿਣ ਵਾਲਾ ਹੈ। ਉਸ ਦੀ ਸਾਨੂੰ ਇੰਟੀਮੇਸ਼ਨ ਮਿਲੀ ਸੀਗੀ ਕਿ ਉਹਦੇ ਸਾਥੀ ਵੱਲੋਂ ਉਹਨੂੰ ਜਿਹੜੇ ਹੈਗਾ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਸੀਗਾ ਤੇ ਉਸ ਤੋਂ ਬਾਅਦ ਉਹਦਾ ਸਾਥੀ ਜਿਹੜਾ ਸੀ ਉੱਥੇ ਮੌਕੇ ਤੋਂ ਭੱਜ ਗਿਆ ਸੀਗਾ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਇਹਦੇ ਵਿੱਚ ਅਸੀਂ ਜੋ ਨਰਿੰਦਰਦੀਪ ਸਿੰਘ ਹੈ, ਜੋ ਮ੍ਰਿਤਕ ਸੀਗਾ, ਉਸ ਦੇ ਫਾਦਰ ਰਣਜੀਤ ਸਿੰਘ ਦੇ ਬਿਆਨਾਂ ਦੇ ਉੱਪਰ ਮੁਕੱਦਮਾ ਨੰਬਰ 124 ਅੰਡਰ ਸੈਕਸ਼ਨ 105 BNS ਥਾਣਾ ਕਨਾਲ ਕਲੋਨੀ ਦਰਜ ਰਜਿਸਟਰ ਕੀਤਾ against Gagandeep Singh, Happy Luthra and Avtar Singh Tari.
ਜਿਹੜਾ ਅਵਤਾਰ ਸਿੰਘ ਤਾਰੀ ਹੈ, ਉਹ ਸਾਡਾ ਪੁਲਿਸ ਮੁਲਾਜ਼ਮ ਹੈ, ਜਿਹਦੇ ਵਿੱਚ ਉਹ ਜੋ ਸੀਆਈਏ ਬਠਿੰਡਾ ਦੇ ਵਿੱਚ ਤੈਨਾਤ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਕੱਲ ਜਿਹੜਾ ਸੀਗਾ ਉਹਦੇ ਪੇਰੈਂਟਸ ਵੱਲੋਂ ਇਸ਼ੂ ਰੇਜ਼ ਕੀਤਾ ਗਿਆ ਸੀਗਾ, ਜਿਹਦੇ ਵਿੱਚ ਅਸੀਂ ਜਿਹੜਾ ਉਹਦਾ ਪੋਸਟਮਾਰਟਮ ਹੈਗਾ ਉਹ ਏਮਸ ਦੇ ਵਿੱਚ ਬੋਰਡ ਗਠਿਤ ਕਰਕੇ ਉਹਦਾ ਪੋਸਟਮਾਰਟਮ ਕਰਵਾਇਆ ਗਿਆ ਸੀਗਾ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਫਰਦਰ ਜਿਹੜੀ ਮੁਕੱਦਮਾ ਦੀ ਤਫਤੀਸ਼ ਅਸੀਂ ਆਪਣੇ ਕਰ ਰਹੇ ਹਾਂ, ਜਿਸ ਦੇ ਵਿੱਚ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਪੈਂਡਿੰਗ ਹੈ। ਇਸ ਤੋਂ ਇਲਾਵਾ ਵੀ ਜਿਹੜੀ ਹੈਗੀ ਹੈ ਸਾਡੀ ਜਿਹੜੀ ਤਫਤੀਸ਼ ਕਈ ਐਂਗਲਾਂ ਤੇ ਚੱਲ ਰਹੀ ਹੈ, ਜਿਹਦੇ ਵਿੱਚ ਅਸੀਂ ਕੱਲ ਉਹਨਾਂ ਦਾ ਦੁਬਾਰਾ ਸਟੇਟਮੈਂਟ ਰਿਕਾਰਡ ਕਰਕੇ ਤਿੰਨ ਪੁਲਿਸ ਮੁਲਾਜ਼ਮਾਂ ਹੋਰ ਜਿਹੜੇ ਹੈਗੇ ਨੇ ਇਸ ਮੁਕੱਦਮਾ ਦੇ ਵਿੱਚ ਨੋਮੀਨੇਟ ਕੀਤੇ ਗਏ ਨੇ। ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਕਿ ਕਿਸ ਦਾ ਇਸ ਮੁਕੱਦਮਾ ਦੇ ਵਿੱਚ ਕੀ ਕੀ ਰੋਲ ਹੈਗਾ, ਉਸ ਦੇ ਅਕੋਰਡਿੰਗਲੀ ਜੋ ਵੀ as per facts, technical evidence ਜੋ ਔਨ ਗਰਾਊਂਡ ਔਨ ਫਾਈਲ ਚੀਜ਼ ਆਊਗੀ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੋਈ ਅਰੈਸਟ ਹੋਇਆ ਜੀ ਇਹਦੇ ਵਿੱਚ?
ਹਾਂ, ਇਹਦੇ ਵਿੱਚ ਜਿਹੜੀ ਸਾਡੀ ਟੀਮਾਂ ਲੱਗੀਆਂ ਹੋਈਆਂ ਨੇ, ਵੱਖ-ਵੱਖ ਐਂਗਲਸ ਤੇ ਜਾਂਚ ਕਰ ਰਹੀਆਂ ਨੇ, ਨਾਲ ਹੀ ਸਾਡੀ ਟੀਮਾਂ ਜਿਹੜੀਆਂ ਹੈਗੀਆਂ ਅਰੈਸਟ ਕਰਨ ਵਾਸਤੇ ਵੀ ਕੋਸ਼ਿਸ਼ ਕਰ ਰਹੀਆਂ।